ਦੋਸਤੋ, ਬਠਿੰਡਾ ਦੀ ਅ, ਖੇਤਾ ਸਿੰਘ ਬਸਤੀ ਖੜੇ ਆ। ਇਹ ਜਿਹੜਾ ਸਿਵਿਆਂ ਰੋਡ, ਸਿਵਿਆਂ ਪਿੰਡ ਨੂੰ ਜਾਂਦਾ ਰਸਤਾ, ਉਸ ਰਸਤੇ 'ਤੇ ਖੜੇ ਆ। ਖੇਤਾ ਸਿੰਘ ਬਸਤੀ ਦੇ ਨਜ਼ਦੀਕ ਇੱਕ ਜਵੈਲਰੀ ਸ਼ਾਪ ਹੈ, ਅ, ਨਾਮ ਸ਼ਾਇਦ ਨਹੀਂ ਲਿਖਿਆ। ਇਸ Jewellery shop ਤੇ ਰਾਤ ਚੋਰੀ ਹੋਈ ਹੈ, ਕਾਫੀ ਨੁਕਸਾਨ ਕਰਤਾ। ਅ, ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਕਿਸ ਤਰ੍ਹਾਂ ਚੋਰੀ ਕੀਤੀ ਹੈ, ਕਿਸ ਤਰ੍ਹਾਂ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਵਾਰਦਾਤ ਨੂੰ ਪਹਿਲਾਂ ਜਿਹੜਾ ਅੱਗੇ ਸ਼ਟਰ ਲੱਗਿਆ ਸੀਗਾ, ਸ਼ਟਰ ਨੂੰ ਤੋੜਿਆ ਗਿਆ ਪਹਿਲਾਂ ਕਿਸੇ ਸੱਬਲ ਜਾਂ ਕਿਸੇ ਹੋਰ ਚੀਜ਼ ਨਾਲ, ਮੋਟੀ ਜਿਹੀ ਰੋਡ ਨਾਲ ਤੋੜਿਆ ਹੋਣਾ। ਤੇ ਫਿਰ ਜਿਹੜਾ ਟਫਨ ਸ਼ੀਸ਼ਾ ਲੱਗਿਆ ਸੀ ਇੱਥੇ, ਉਹ ਤੋੜਿਆ ਗਾ। ਦੇਖ ਸਕਦੇ ਹੋ ਕੋਈ ਕੋਈ ਅ, ਸੱਬਲ ਜੇ ਨਾਲ ਮੁੜਿਆ ਹੋਊਗਾ। ਉਸ ਤੋਂ ਬਾਅਦ ਆਹ ਸ਼ੀਸ਼ਾ ਜਿਹੜਾ ਸੀਗਾ, ਅ, ਟਫਨ ਦਾ ਗਲਾਸ ਸੀ, ਬਹੁਤ ਪੱਕਾ ਹੁੰਦਾ, ਉਹ ਤੋੜਤਾ। ਆਹ ਸ਼ਟਰ ਤੋਂ ਵਿੰਗਾ ਕਰਤਾ। ਤੁਸੀਂ ਦੇਖੋ, ਸ਼ਟਰ ਵਿੰਗਾ ਕਰਕੇ ਉਸ ਤੋਂ ਬਾਅਦ ਅੰਦਰ ਵੜਿਆ, ਫਿਰ ਟਫਨ ਦਾ ਗਲਾਸ ਤੋੜਿਆ, ਫਿਰ ਕੈਂਚੀ ਗੇਟ, ਯਾਨੀ ਕਿ ਥ੍ਰੀ ਲੇਅਰ ਇੱਥੇ ਸਿਕਿਉਰਿਟੀ ਸੀਗੀ, ਥ੍ਰੀ ਲੇਅਰ ਨੂੰ ਤੋੜ ਕੇ ਫਿਰ ਅੰਦਰ ਵੜਿਆ। ਸ਼ਟਰ ਸੀ ਜਿਹੜਾ, ਇਹ ਵੀ ਪੂਰਾ ਹਾਰਡ ਸੀਗਾ। ਉਸ ਤੋਂ ਬਾਅਦ ਜਿਹੜਾ ਟਫਨ ਗਲਾਸ ਸੀ, ਇਹ ਵੀ ਪੂਰਾ ਪੱਕਾ ਸੀ। ਅਤੇ ਉਸ ਤੋਂ ਬਾਅਦ ਜਿਹੜਾ ਕੈਂਚੀ ਗੇਟ ਹੁੰਦਾ, ਕੈਂਚੀ ਗੇਟ ਨੂੰ ਤੋੜਨਾ ਵੀ ਕੋਈ ਸੌਖਾ ਨਹੀਂ ਹੁੰਦਾ। ਕੈਂਚੀ ਗੇਟ ਨੂੰ ਆਹ ਤੁਸੀਂ ਦੇਖ ਸਕਦੇ ਹੋ, ਟਫਨ ਗਲਾਸ ਦੇ ਇੱਥੇ ਟੁਕੜੇ ਟੁਕੜੇ ਕਰਤੇ, ਬਿਲਕੁਲ ਚੂਰਾ ਚੂਰਾ ਕਰਤਾ। ਉਸ ਤੋਂ ਬਾਅਦ ਅੰਦਰ ਵੜਿਆ। ਆਸੇ ਪਾਸੇ ਕੋਈ ਇੱਥੇ ਸੁਨਸਾਨ ਹੁੰਦਾ ਹੈ, ਖੜਕਾ ਵੀ ਨਹੀਂ ਹੋਇਆ ਹੋਣਾ। ਅੰਦਰ ਚੱਲਦੇ ਹਾਂ, ਅੰਦਰ ਦਿਖਾਉਂਦੇ ਹਾਂ ਤੁਹਾਨੂੰ ਚੱਲ ਕੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ। ਇੱਥੇ ਕਾਊਂਟਰ ਹੈ ਅਤੇ ਆਹ ਪੂਰਾ ਖਲਾਰਾ ਪਾ ਰੱਖਿਆ ਇੱਥੇ। ਟਫਨ ਗਲਾਸ ਦੇ ਟੁਕੜੇ ਅੰਦਰ ਵੀ ਹੈ, ਇਕੱਠੇ ਕੀਤੇ ਇਹਨਾਂ ਨੇ। ਆਹ ਐਲ ਈ ਡੀ ਹੈ। ਸੀ ਸੀ ਟੀ ਵੀ ਦੱਸਿਆ ਜਾਂਦਾ ਕਿ ਖਰਾਬ ਸੀ ਇਹਨਾਂ ਦੇ, ਸੀ ਸੀ ਟੀ ਵੀ ਕੈਮਰਾ ਸੀਗੇ, ਹੁਣ ਤਾਂ ਠੀਕ ਕਰਵਾ ਲਏ, ਪਰ ਖਰਾਬ ਸੀ। ਆਹ ਗਲਾਸ ਦੇ ਟੁਕੜੇ ਪਏ ਆ, ਸ਼ੀਸ਼ੇ ਦਾ ਟਫਨ ਦਾ ਗਲਾਸ ਸੀ। ਅਤੇ ਅੰਦਰ ਤਿਜੋਰੀ ਸੀਗੀ, ਤਿਜੋਰੀ 'ਤੇ ਵੀ ਨਿਸ਼ਾਨ ਹੈਗੇ ਆ, ਤਿਜੋਰੀ ਟੁੱਟੀ ਨਹੀਂ ਇਹਨਾਂ ਦੀ, ਕਿਉਂਕਿ ਤਿਜੋਰੀ ਜਿਹੜੀ ਹੁੰਦੀ ਹੈ ਇਹਨਾਂ ਦੀ ਬਹੁਤ ਹੀ ਹਾਰਡ ਹੁੰਦੀ ਹੈ ਸੁਨਿਆਰਿਆਂ ਦੀ, ਅਤੇ ਉਹ ਨਹੀਂ ਤੋੜ ਸਕੇ ਚੋਰ। ਪਰ ਕਾਫੀ ਸਮਾਨ ਲੈ ਗਿਆ, ਕਾਫੀ ਮਾਤਰਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਵੱਡਾ ਨੁਕਸਾਨ ਹੋਇਆ ਹੈਗਾ। ਸਿਵਿਆਂ ਰੋਡ ਹੈ ਇਹ, ਖੇਤਾ ਸਿੰਘ ਨਗਰ ਜਿਹੜਾ ਹੈਗਾ, ਸੁਨਸਾਨ ਹੋਇਆ ਰਾਤ ਨੂੰ। ਪੁਲਿਸ ਦੀ ਗਸ਼ਤ ਹੁੰਦੀ ਹੈ ਹਾਲਾਂਕਿ, ਪਰ ਚੋਰਾਂ ਨੂੰ ਇਹ ਭੇਤ ਹੁੰਦਾ। ਨਾਲ ਹੀ ਖਾਲੀ ਪਲਾਟ ਵੀ ਹੈਗਾ, ਖਾਲੀ ਪਲਾਟ ਦੇ ਵਿੱਚ ਯਾਨੀ ਕਿ ਜਗ੍ਹਾ ਹੈਗੀ ਹੈ ਲੁਕਣ ਦੇ ਲਈ। ਤਾਂ ਜਿਹੜੇ ਦੁਕਾਨ ਦੇ ਮਾਲਕ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਇਹ ਕਿਸ ਤਰ੍ਹਾਂ ਹੋਇਆ, ਕੀ ਕਾਰਵਾਈ ਹੁਣ ਤੱਕ ਹੋਈ ਹੈ।
ਜੀ, ਐਡਰੈਸ ਹੈ ਤੁਹਾਡਾ?
ਗੁਰਦਾਸ ਸਿੰਘ ਜੀ, ਖੇਤਾ ਸਿੰਘ ਨਗਰ ਦੇ ਵਿੱਚ ਹੈ ਜੀ ਦੁਕਾਨ ਇਹ, ਗਲੀ ਨੰਬਰ ਦੋ 'ਤੇ।
ਹੂੰ। ਹਾਂ। ਹੂੰ।
ਅਤੇ ਪੰਜ ਕੁ ਵਜੇ ਫੋਨ ਆਇਆ ਵੀ ਚੋਰੀ ਹੋ ਗਈ।
ਹੂੰ।
ਹਾਂ ਜੀ, ਸੁਨਿਆਰੇ ਦੀ।
ਕਾਹਦੀ ਦੁਕਾਨ? ਅੱਛਾ, ਤੇ ਕ- ਕੀ ਮ- ਜਦੋਂ ਆ ਕੇ ਦੇਖਿਆ, ਕੀ ਮੰਜ਼ਰ ਸੀ, ਕੀ ਮਾਹੌਲ ਸੀ?
ਇਹਦਾ ਸ਼ੀਸ਼ਾ ਵਗੈਰਾ ਟੁੱਟਿਆ ਹੋਇਆ ਸੀ, ਗਲਾਸ ਟਫਨ, ਕੈਂਚੀ ਗੇਟ ਵੀ ਟੁੱਟਿਆ ਸੀ ਅਤੇ ਸ਼ਟਰ ਟੁੱਟਿਆ ਸੀ ਸਾਰਾ ਜੀ।
ਹੂੰ।
ਹਾਂ।
ਤੇ ਫਿਰ ਜਦੋਂ ਆਏ ਤੁਸੀਂ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ?
ਸੀ ਸੀ ਟੀ ਵੀ ਵੇਖਿਆ ਸੀ, ਖਰਾਬ ਸੀ ਕੁਦਰਤੀ ਇਹ।
ਅੱਛਾ, ਕ- ਕੋਈ ਅ, ਤੋੜਨ ਦਾ ਕੀ ਤਰੀਕਾ ਸੀ ਇਹਨਾਂ ਦੇ ਵੱਲੋਂ ਜਿਹੜਾ?
ਹਾਂ ਜੀ। ਤੋੜਨ ਦਾ ਤਰੀਕਾ ਐਂ ਆ ਵੀ ਇਹ ਸੱਬਲਾਂ ਵਗੈਰਾ ਨਾਲ ਟੁੱਟਿਆ ਜੀ ਸਾਰਾ,
ਹੂੰ।
ਹੈਵੀ ਸਮਾਨ ਨਾਲ ਟੁੱਟਿਆ ਜੀ।
ਕ- ਅ, ਇੱਥੇ ਫਿਰ ਅ, ਕਿਵੇਂ ਚ- ਤੁਹਾਨੂੰ ਕੋਈ ਸ਼ੱਕ ਜਾਂ ਕੋਈ ਇੱਦਾਂ ਲੱਗਦਾ ਕੋਈ ਲੋਕਾਂ ਦੇ
ਨਹੀਂ, ਸ਼ੱਕ ਨਹੀਂ ਹੈ ਕਿਸੇ, ਨਹੀਂ ਸ਼ੱਕ ਨਹੀਂ।
ਚੋਰੀ ਹੋਈ ਕਿੰਨੀ ਕੁ ਦੀ ਹੈ ਜੀ?
ਇਹ ਟਾਈਮ ਪੰਜ ਵਜੇ ਸਾਨੂੰ ਫੋਨ ਆਇਆ ਵੀ।
ਕਿੰਨੀ ਕੁ ਦੀ ਚੋਰੀ ਹੋਈ ਹੈ? ਸਭ ਨੁਕਸਾਨ ਕਿੰਨਾ?
ਇਹ ਮੰਨ ਕੇ ਚੱਲੋ ਨੁਕਸਾਨ ਮੇਰਾ ਡੇਢ ਤੋਂ ਦੋ ਦੇ ਦੋ ਦੇ ਵਿੱਚ ਵਿੱਚ।
ਕੀ ਕੁਛ ਸੀ ਉਹਦੇ ਵਿੱਚ?
ਚਾਂਦੀ, ਬਾਕੀ ਆਹ ਸ਼ਟਰ ਅਤੇ ਕੈਂਚੀ ਗੇਟ ਅਤੇ ਟਫਨ ਗਲਾਸ।
ਹਾਂ। ਕੋਈ ਗੋਲਡ ਤਾਂ ਨਹੀਂ ਸੀਗਾ ਜਾਂ cash gold?
ਹੈਂ ਜੀ? No no cash.
ਹੂੰ
ਇਸ ਤੋਂ ਇਲਾਵਾ ਹੋਰ ਵੀ ਦੁਕਾਨ ਤੇ ਚੋਰੀ ਹੋਈ ਹੈ ਜੀ?
ਅੱਗੇ ਕਹਿੰਦੇ ਆ ਵੀ ਕਿਸੇ ਦੇ ਤਾਲੇ ਤੂਲੇ ਭੰਨੇ ਆ, ਬਾਕੀ ਐ ਨਹੀਂ ਪਤਾ ਕਿਹੜੀ ਦੁਕਾਨ 'ਤੇ ਭੰਨੇ ਆ।
ਹੂੰ ਹੂੰ ਅੱਛਾ, ਤੇ ਇੱਕੋ ਰਾਤ ਦੇ ਵਿੱਚ ਇਸ ਤਰੀਕੇ ਨਾਲ ਸ਼ਟਰ ਤੋੜੇ ਜਾਣਾ, ਕੋਈ ਪੁਲਿਸ ਦੀ ਗਸ਼ਤ ਹੈ ਨਹੀਂ ਇਸ ਜਗ੍ਹਾ ਤੇ?
ਹੈਂਜੀ? ਨਹੀਂ, ਪੁ- ਪੁਲਿਸ ਦਾ ਪੂਰਾ ਯੋਗਦਾਨ ਆ ਜੀ।
ਪੁਲਿਸ ਦੀ ਗਸ਼ਤ? ਹਾਂ।
ਪੁਲਿਸ ਵੀ ਹੁਣ ਵੀ ਆ ਖੋਜ ਕਰ ਰਹੀ ਆ, ਦੇਖ ਰਹੇ ਆ ਪੁਲਿਸ।
ਫੋਰੈਂਸਿਕ ਫੋਰੈਂਸਿਕ ਸਾਇੰਸ ਦੀ ਟੀ- ਜਾਂਚ ਦੀ ਟੀਮਾਂ ਆਈਆਂ ਸੀ ਇੱਥੇ?
ਆਈਆਂ ਸੀ, ਆਈਆਂ ਸੀ, ਸਭ ਆਏ।
ਠੀਕ ਹੈ।
ਹਾਂਜੀ, ਪੁਲਿਸ ਦਾ ਵੀ ਪੂਰਾ ਯੋਗਦਾਨ ਆ।
ਹਾਂ।
ਇਹੋ ਜਿਹੀ ਗੱਲ ਨਹੀਂ ਹੈ ਵੀ ਪੁਲਿਸ ਨਹੀਂ ਯੋਗਦਾਨ ਦੇ ਰਹੀ, ਯੋਗਦਾਨ ਪੂਰਾ ਜੀ ਪੁਲਿਸ ਦਾ।
ਹੂੰ।
ਸੀਸੀਟੀਵੀ ਲੱਗੇ ਨਹੀਂ ਸੀਗੇ ਤੁਹਾਡੇ ਦੁਕਾਨ ਤੇ?
ਸੀਸੀਟੀਵੀ ਖਰਾਬ ਸੀਗੇ ਜੀ। ਹਾਂਜੀ, ਪੁਲਿਸ ਤਾਂ ਸੁਬਾਹ ਹੀ ਮੌਕੇ 'ਤੇ ਹਾਜ਼ਰ ਹੋ ਗਈ ਸੀ।
ਊਂ ਵੈਸੇ ਮਾਹੌਲ ਕਿਸ ਤਰੀਕੇ ਦਾ ਰਹਿੰਦਾ ਇੱਥੇ, ਜਿਵੇਂ ਕੋਈ ਦਹਿਸ਼ਤ ਦਾ ਮਾਹੌਲ ਹੈਗਾ ਇੱਥੇ ਕਿਸੇ ਨਸ਼ੇ ਪੱਤੇ ਨੂੰ ਲੈ ਕੇ?
ਮਾਹੌਲ ਤਾਂ ਐਂ ਆ ਵੀ ਉਹ ਤਾਂ ਰਹਿੰਦਾ ਹੀ ਹੈ ਹੁਣ ਤਾਂ, ਹੈ ਨਾ ਜੀ, ਉਹ ਤਾਂ ਮਾੜਾ ਮੋਟਾ ਰਹਿੰਦਾ ਹੀ ਹੈ ਇੱਥੇ।
ਹਾਂ। ਓਕੇ।
ਹਾਂ ਜੀ।
ਤੇ ਕੀ ਮੰਗ ਕਰਦੇ ਹੋ?
ਚੋਰੀਆਂ ਵਗੈਰਾ ਜਾਂ ਹੋਰ ਹੁੰਦੀਆਂ ਰਹਿੰਦੀਆਂ ਇੱਥੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਬਸ ਵੀ ਏਰੀਏ ਦਾ ਹਰ ਇੱਕ ਜਗ੍ਹਾ ਦਾ ਵੀ ਧਿਆਨ ਰੱਖਿਆ ਜਾਵੇ, ਵੀ ਚੋਰਾਂ ਤੋਂ ਬਚਿਆ ਜਾਵੇ, ਵੀ ਅਸੀਂ ਮਿਹਨਤ ਕਰਦੇ ਹਾਂ ਅਤੇ ਸਾਡਾ ਜਲਦੀ ਨੁਕਸਾਨ ਹੋ ਜਾਂਦਾ।
ਹੂੰ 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 ਬਿਲਕੁਲ ਠੀਕ।
ਤਾਂ ਜਿਹੜਾ ਦੁਕਾਨ ਮਾਲਕ ਹੈ, ਇਹਨਾਂ ਨੇ ਦੱਸਿਆ ਕਿ ਇੱਥੇ ਇੱਕ ਜਗ੍ਹਾ ਤੇ ਹੋਰ ਵੀ ਚੋਰੀ ਕਰਨ ਦੀ ਅ, ਰਾਤ ਕੋਸ਼ਿਸ਼ ਕੀਤੀ ਗਈ ਹੈ, ਪਰ ਉੱਥੇ ਕਾਮਯਾਬ ਨਹੀਂ ਹੋਏ। ਇਸ ਤੋਂ ਬਾਅਦ ਮੇਰੀ ਦੁਕਾਨ ਤੇ ਇਸ ਚੋਰਾਂ ਨੇ ਅੰਜਾਮ ਦਿੱਤਾ ਹੈ। ਕਾਫੀ ਨੁਕਸਾਨ ਹੋ ਗਿਆ ਤੇ ਮਾਲਕਾਂ ਨੇ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਜਗ੍ਹਾ ਤੇ ਪੈਟਰੋਲਿੰਗ ਅ, ਵਧਾਈ ਜਾਵੇ, ਗਸ਼ਤ ਵਧਾਈ ਜਾਵੇ ਪੀਸੀਆਰ ਦੀ, ਤਾਂ ਕਿ ਇੱਥੇ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਅਕਸਰ ਹੀ ਇੱਥੇ ਘਟਨਾਵਾਂ ਹੁੰਦੀਆਂ ਰਹਿੰਦੀਆਂ ਚੋਰੀਆਂ ਦੀ ਤਾਂ ਲੁੱਟਾਂ ਖੋਹਾਂ ਦੀਆਂ, ਤੇ ਉਸ ਤੇ ਠੱਲ ਪਾਈ ਜਾਵੇ। ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਇਹ ਦੁਕਾਨ ਮਾਲਕ ਨੇ ਇਹ ਬੇਨਤੀ ਕੀਤੀ ਹੈ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਜਗਦੇਵ ਕਰਨ। ਜੈ ਹਿੰਦ, ਜੈ ਭਾਰਤ।